ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ। ਚੈਨਲ Wrong Right lucky ਤੇ ਤੁਹਾਡਾ ਸਵਾਗਤ ਹੈ। ਤੇ ਇਹ ਚੈਨਲ ਦੇ ਉੱਤੇ ਪਹਿਲਾਂ ਆਪਾਂ ਸ਼ਾਰਟ ਪਾਉਂਦੇ ਸੀਗੇ ਸੈਡ ਪੰਜਾਬੀ Song ਦੇ ਬਣਾ ਕੇ, ਜਿਨ੍ਹਾਂ ਨੂੰ ਕਾਫੀ ਤੁਸੀਂ ਪਸੰਦ ਕਰਦੇ ਸੀ। ਤੇ ਹੁਣ ਆਪਾਂ ਨੇ ਇਹ ਮਤਲਬ ਇਸ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਆਪਾਂ ਹੁਣ ਇਹਦੇ ਉੱਤੇ ਵੀਡੀਓ ਪਾਉਣੀਆਂ ਸਟਾਰਟ ਕਰਨੀਆਂ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਮੁਹੱਬਤ ਦੀ, ਇਸ ਦੇ ਉੱਤੇ ਆਪਾਂ ਗੱਲ ਕਰਾਂਗੇ ਪਿਆਰ ਦੀ, ਤੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਰੂਹਾਨੀਅਤ ਦੇ ਪਿਆਰ ਦੀ, ਤੇ ਗੱਲ ਕਰਾਂਗੇ ਯਾਦਾਂ ਦੀ, ਤੇ ਗੱਲ ਕਰਾਂਗੇ ਸ਼ਾਇਰੀ ਦੀ, ਗੀਤਾਂ ਦੀ, ਸ਼ਾਇਰਾਂ ਦੀਆਂ ਗੱਲਾਂ, ਵਫਾ ਦੀ ਗੱਲ ਜਾਂ ਬੇਵਫਾਈ ਦੀ, ਧੋਖੇ ਦੀ ਗੱਲ, ਇਹਦੇ ਬਾਰੇ ਆਪਾਂ ਗੱਲਾਂ ਕਰਾਂਗੇ। ਤੇ ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਣਾ ਸਫ਼ਰ ਹੋਊਗਾ, ਜਿਸ ਤਰ੍ਹਾਂ ਜਿੱਧਰ ਨੂੰ ਆਪਣਾ ਸਫ਼ਰ ਜਾਂਦਾ ਰਹੂਗਾ, ਤੇ ਆਪਾਂ ਉੱਧਰ ਨੂੰ ਰੁਖ ਕਰਦੇ ਜਾਵਾਂਗੇ। ਜਿਸ ਤਰ੍ਹਾਂ ਤੁਸੀਂ ਸਾਨੂੰ ਪਹਿਲਾਂ ਬੜਾ ਵਧੀਆ ਹੁੰਗਾਰਾ ਦਿੱਤਾ ਇਸ ਸ਼ਾਰਟ ਵਿੱਚ, ਸ਼ਾਰਟ ਵੀਡੀਓ 'ਚ, ਤੇ ਇਹ ਚੈਨਲ ਨੂੰ ਹੁਣ ਹੋਰ ਵੀ ਜ਼ਿਆਦਾ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਹਫਤੇ ਵਿੱਚ ਦੋ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੇ, ਇੱਕ ਪਾਇਆ ਕਰਾਂਗੇ ਸੋਮਵਾਰ ਨੂੰ ਤੇ ਇੱਕ ਪਾਇਆ ਕਰਾਂਗੇ ਵੀਰਵਾਰ ਨੂੰ। ਠੀਕ ਆ ਜੀ, ਬਾਕੀ ਫਿਰ ਆਪਾਂ ਮਿਲ ਕੇ ਕਰਦੇ ਹਾਂ ਆਪਣੇ ਅਲੱਗ-ਅਲੱਗ ਪਹਿਲੂਆਂ ਤੇ ਗੱਲਾਂ, ਜੋ ਵੀ ਗੱਲਬਾਤ ਹੈਗੀ ਆ। ਤੇ ਜਿਸ ਤਰ੍ਹਾਂ ਸੈਡ ਜ਼ਿਆਦਾ ਆਪਣਾ ਇਸ ਵਿੱਚ ਦਰਦ ਨਾਲ ਹੀ ਸੰਬੰਧਿਤ ਹੋਊਗਾ ਚੈਨਲ, ਰੂਹਾਨੀਅਤ ਦੇ ਦਰਦ, ਦਰਦ ਇਹ ਨਹੀਂ ਵੀ ਕੋਈ ਜ਼ਖਮ ਦਰਦ, ਰੂਹਾਨੀਅਤ ਰੂਹ ਦੇ ਦਰਦ, ਦਿਲ ਦੀਆਂ ਸੱਟਾਂ ਨਾਲ ਸੰਬੰਧਿਤ। ਤੇ ਮਿਲਦੇ ਹਾਂ ਜੀ ਫਿਰ ਆਪਾਂ ਅਗਲੇ ਬਲੌਗ ਦੇ ਵਿੱਚ। ਤੇ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਚੈਨਲ ਨੂੰ ਦਿਓ ਵੱਧ ਤੋਂ ਵੱਧ ਹੁੰਗਾਰਾ। ਮਨਮੋਹਨ ਵਾਰਸ ਜੀ ਦਾ ਇੱਕ ਲਾਸਟ ਮਤਲਬ ਗੀਤ ਸੀਗਾ ਇੱਕ, ਆਪਣੇ ਕਈ ਬੇਗਾਨੇ ਚਿਹਰੇ ਭੁੱਲ ਗਏ, ਟਾਵੇਂ ਟਾਵੇਂ ਯਾਦ ਬਥੇਰੇ ਭੁੱਲ ਗਏ, ਬੈਠਿਆਂ ਸੁੱਤਿਆਂ ਯਾਦ ਕੋਈ ਤੜਫਾਉਂਦੀ ਰਹਿੰਦੀ ਹੈ, ਇੱਕ ਕੁੜੀ ਮੈਨੂੰ ਅਜੇ ਵੀ ਚੇਤੇ ਆਉਂਦੀ ਰਹਿੰਦੀ ਹੈ, ਇੱਕ ਕੁੜੀ ਮੈਨੂੰ ਅਜੇ ਵੀ ਚੇਤੇ ਆਉਂਦੀ ਰਹਿੰਦੀ ਹੈ। ਇਸ ਤਰ੍ਹਾਂ ਦੇ ਮਤਲਬ ਸ਼ਾਇਰੀ ਨਾਲ ਦੇਵੀ ਜੀ ਦੇ ਲਿਖੀਆਂ ਹੋਈਆਂ ਸ਼ਾਇਰੀਆਂ, ਉਹਨਾਂ ਬਾਰੇ ਆਪਾਂ ਗੱਲਾਂ ਬਾਤਾਂ ਕਰਾਂਗੇ। ਠੀਕ ਆ ਜੀ, ਫਿਰ ਮਿਲਦੇ ਹਾਂ ਆਪਾਂ ਆਪਣੇ ਅਗਲੇ ਬਲੌਗ 'ਚ, ਤੇ ਕਰਦੇ ਹਾਂ ਅਸੀਂ ਹੁਣ ਤਿਆਰੀ। ਠੀਕ ਹੈ।